ਡਾਕਟਰ ਰਾਜਕੁਮਾਰ, ਡਾਕਟਰ ਰਾਜਕੁਮਾਰ, ਡਾਕਟਰ ਰਾਜਕੁਮਾਰ ਐਮਪੀ ਸਾਹਿਬ।
आप बोलते रहो, मैं सुनता रहूंगा।
ਇਸ਼ਾਕ ਕੁਮਾਰ ਐਮਐਲਏ ਸਾਹਿਬ, ਡਾਕਟਰ ਇਸ਼ਾਕ ਕੁਮਾਰ ਐਮਐਲਏ ਸਾਹਿਬ, ਡਾਕਟਰ ਰਾਜਕੁਮਾਰ ਐਮਪੀ ਸਾਹਿਬ।
ਤਾੜੀਆਂ, ਤਾੜੀਆਂ ਕਰ ਦਿਓ।
बोलते रहो, बोलते रहो।
ਤਾੜੀਆਂ। ਇੱਦਾਂ, ਇੱਦਾਂ, ਤਾੜੀਆਂ।
Okay, thank you. बोलेंगे, तालियां ही आ गई।
ਨਾਲੇ ਨਾਲ ਸਟਾਰਟ ਹੋ ਜਾਣਾ ਆ। ਜੋ ਵੀ ਪਿੰਡ 'ਚ ਕੰਮ ਹੋਊਗਾ, ਉਹ ਤੁਹਾਡੇ ਹੱਥੀਂ ਹੋਊਗਾ, ਤੁਹਾਨੂੰ ਕੰਮ ਮਿਲੂਗਾ। ਸਰਪੰਚ ਸਾਹਿਬ ਨਾਲ ਸਾਡੀ ਇਹ ਗੱਲ ਹੋ ਚੁੱਕੀ ਓ ਆ ਪਹਿਲਾਂ ਹੀ, ਤੇ ਜਿੰਨਾ ਵੀ ਪਿੰਡ ਦਾ ਕੰਮ ਆ, ਉਹ ਪਿੰਡ ਦੇ ਬੰਦੇ ਹੀ ਕਰਨ। ਜਿੰਨੇ ਸਾਡੇ ਕੋਲ ਕਾਰਡ ਸੀਗੇ ਬਣੇ, ਉਹ ਸਾਰੇ ਆਪਾਂ ਐਕਟੀਵੇਟ ਕਰ ਲੈਣੇ ਆ। ਸਾਰਾ ਹੀ ਕੰਮ ਜਿਹੜਾ ਆ ਪਿੰਡ ਦਾ, ਉਹ ਨਰੇਗਾ ਦੀ ਟੀਮ ਦੇ ਹੱਥੀਂ ਹੋਏਗਾ। ਪਿੰਡ ਵਾਲਿਆਂ ਨੂੰ ਕੰਮ ਮਿਲੂਗਾ। ਉਹ ਵੀਰ ਭਾਈ ਦੀ ਟਰਾਲੀ ਵਿਹਲੀ, ਟਰੈਕਟਰ ਖੜ੍ਹਾ ਆ ਕਿਸੇ ਕੋਲ, ਉਹ ਲਾਵਾਂਗੇ ਨਾਲ, ਜਿੱਦਾਂ ਅੱਗੇ ਚੱਲਦਾ ਸੀਗਾ। ਤੇ ਇਹ ਜੇ ਸਭ ਕੁਝ ਤਾਂ ਹੀ ਹੋਣਾ ਆ, ਜਿਹੜੇ ਆਪਾਂ ਇਹਨਾਂ ਨੂੰ ਕਾਮਯਾਬ ਕਰਾਂਗੇ। ਕਾਮਯਾਬ ਕਰਨ ਤੋਂ ਬਾਅਦ ਸਾਡੇ ਜਿਹੜੇ ਜਿਹੜੇ ਕੰਮ ਆ, ਜੋ ਜੋ ਕਿਸੇ ਨੇ ਸੋਚਿਆ ਆ, ਉਹ ਆਪਣੇ ਆਪਣੇ ਤੁਸੀਂ ਕੰਮ ਹੁਣੇ ਹੀ ਦੇਖ ਕੇ। ਭਾਈ ਦਾ ਕਾਰਡ ਦਾ ਹੈਗਾ ਪ੍ਰੋਬਲਮ ਆ, ਦਾਣੇ ਵਾਲੇ ਕਾਰਡ ਦੀ ਆ ਜਾਂ ਕਿਸੇ ਦੀ ਹੋਰ ਸਮੱਸਿਆ ਆ, ਉਹ ਸਾਰੀਆਂ ਹੀ ਇਲੈਕਸ਼ਨ ਤੋਂ ਬਾਅਦ ਨਾਲੇ ਨਾਲ ਚੱਲ ਪੈਣੀਆਂ। ਜਿਨ੍ਹਾਂ ਭੈਣਾਂ ਨੂੰ ਮੇਰੇ ਖਿਆਲ ਆ ਕੋਈ ਆ ਬਾਲਿਆਂ ਦੇ ਪੈਸੇ ਵੀ ਲਿਸਟ ਕਾਫੀ ਇੱਕ ਪੈਂਡਿੰਗ ਸੀਗੀ, ਉਹ ਸਾਰੀ ਪਈ ਆ ਸਾਡੇ ਕੋਲ ਲਿਸਟ। ਇੱਦਾਂ ਹੀ ਪੈਸੇ ਤੁਹਾਨੂੰ ਉਹ ਵੋਟਾਂ ਤੋਂ ਬਾਅਦ ਮਿਲਣੇ ਆ। ਤੇ ਇਹ ਕਈ ਕੰਮ ਆ ਇੱਦਾਂ ਦੇ ਰੁਕੇ ਪਏ ਆ, ਹੁਣ ਇਲੈਕਸ਼ਨ ਕੋਡ ਲੱਗਾ ਹੋਣ ਕਰਕੇ ਕੰਮ ਸਾਰੇ ਰੁਕੇ ਹੋਏ ਆ। ਤੇ ਇਹ ਕੰਮਾਂ ਨੂੰ ਆਪਾਂ ਉਦੋਂ ਹੀ ਨੇਪਰੇ ਚਾੜ੍ਹਨਾ ਆ, ਜਿੱਦਾਂ ਹੀ ਇਹ ਇਲੈਕਸ਼ਨ ਮੁੱਕਦੀ ਆ। ਇਲੈਕਸ਼ਨ ਵੀ ਅਸੀਂ ਇੱਦਾਂ ਮੁਕਾਣੀ ਆ ਵੀ ਅਸੀਂ ਆਪਣੇ ਬੰਦੇ ਨੂੰ ਕਾਮਯਾਬ ਕਰਿਆ ਆ। ਆਪ ਆਉਣ ਵਾਲੇ ਸਮੇਂ ਦੇ ਵਿੱਚ ਐਮਐਲਏ ਸਾਹਿਬ ਕਾਮਯਾਬ ਹੋਣਗੇ ਤੇ ਡਾਕਟਰ ਸਾਹਿਬ ਨੂੰ ਪਾਰਟੀ 'ਚ ਕੋਈ ਵੱਡਾ ਅਹੁਦਾ ਮਿਲੂਗਾ, ਜਿਹਦੇ ਨਾਲ ਸਾਡਾ ਚੱਬੇਵਾਲ ਦਾ ਨਾਂ ਰੋਸ਼ਨ ਹੋਣਾ। ਇਸ ਕਰਕੇ ਅਸੀਂ ਉਸ ਚੀਜ਼ ਦਾ ਫਾਇਦਾ ਲੈਣਾ ਆ। ਉਹਨਾਂ ਨੂੰ ਅਸੀਂ ਬਹੁਤ ਕੱਦ ਹੋਰ ਉੱਚਾ ਹੋਊਗਾ, ਤਾਂ ਜੋ ਅਸੀਂ ਕੋਈ ਵੀ ਬੜੇ ਲੈਵਲ ਤੇ ਵੀ ਕੋਈ ਕੰਮ ਹੋਣਗੇ, ਜਿੱਦਾਂ ਦੱਸਿਆ ਹੀ ਆ ਸਰਪੰਚ ਸਾਹਿਬ ਨੇ, ਜਾਂ ਵੀਰ ਮੇਰਾ ਪਹਿਲਾਂ ਵੀ ਬੋਲ ਕੇ ਗਿਆ ਵੀ ਅਸੀਂ ਵੀ ਕਹਿੰਦੇ ਆ ਵੀ ਇੱਕ ਵੱਡਾ ਹਸਪਤਾਲ ਚੱਬੇਵਾਲ 'ਚ ਹੋਵੇ, 24 ਆਵਰ ਡਾਕਟਰ ਡਿਊਟੀ ਤੇ ਰਹਿਣ, ਜਿੱਥੇ ਕਿਸੇ ਨੂੰ ਵੀ ਹਨੇਰੇ ਸਵੇਰੇ ਕੋਈ ਕਿਸੇ ਚੀਜ਼ ਦੀ ਇੱਦਾਂ ਹੀ ਜ਼ਰੂਰਤ ਪੈਂਦੀ ਆ, ਦਵਾ ਦਾਰੂ ਦੀ ਜਾਂ ਡਾਕਟਰੀ ਦੀ, ਇਲਾਜ ਦੀ, ਉਹ ਸਾਨੂੰ ਇੱਥੇ ਚੱਬੇਵਾਲ 'ਚ ਹੀ ਮੁਹੱਈਆ ਹੋਵੇ।
ਹੋਰ ਪਾਰਟੀਆਂ ਵੀ ਘੁੰਮ ਰਹੀਆਂ, ਅਸੀਂ ਇਹ ਚਲੋ ਉਹਨਾਂ ਦੀ ਗੱਲ ਤਾਂ ਕਰਨੀ ਨਹੀਂ ਗੀ, ਪਰ ਮਸਲਾ ਇਸ ਵੇਲੇ ਇਹੀ ਆ, ਮੈਂ ਜਿਸ ਪਿੰਡ ਵੀ ਜਾ ਕੇ ਵੋਟ ਲੈਣ ਦਾ ਮੌਕਾ ਮਿਲਦਾ, ਮੈਂ ਇਹੀ ਕਹਿੰਦਾ ਹੁੰਦਾ, ਇਹ ਮੌਕਾ ਅਸੀਂ ਗਵਾਈਏ ਨਾ। ਅਸੀਂ ਪਾਰਟੀ ਨਹੀਂ ਦੇਖਣੀ, ਅਸੀਂ ਬੰਦਾ ਦੇਖਣਾ ਹੈ। ਇਸ ਲਈ ਬੰਦਾ ਸਾਡੇ ਕੋਲ ਕਾਮਯਾਬ ਕਰਨ ਦੇ ਲਈ ਸਾਡੇ ਕੋਲ ਦੋਨੋਂ ਹੀ ਹੱਥ ਮਜ਼ਬੂਤ ਹੋ ਜਾਣੇ। ਐਮਐਲਏ ਲਵਾਏਗਾ ਤੇ ਕੰਮ ਸਾਡੇ ਸਾਰੇ ਸਿਰੇ ਚੜ੍ਹਨਗੇ। ਅਸੀਂ ਜਿੱਥੇ ਵੀ ਮੇਰੇ ਕਿਸੇ ਵੀਰ ਭਰਾ ਦਾ ਕੋਈ ਕੰਮ ਰੁਕਿਆ ਆ, ਉਹ ਵੋਟਾਂ ਤੋਂ ਬਾਅਦ, 20 ਤਰੀਕ ਤੋਂ ਬਾਅਦ ਜਦੋਂ ਮਰਜ਼ੀ ਸਾਨੂੰ ਘਰ ਬੁਲਾਓ ਜਾਂ ਦਫ਼ਤਰ ਆ ਜਾਓ। ਹੁਣ ਸਿਰਫ ਕੋਡ ਲੱਗਣ ਕਰਕੇ ਹੀ ਆ ਕੰਮ ਰੁਕੇ ਪਏ ਆ ਤੇ ਇਲੈਕਸ਼ਨ ਕੋਡ ਤੋਂ ਬਾਅਦ ਅਸੀਂ ਇਹ ਸਾਰੇ ਕੰਮ ਸ਼ੁਰੂ ਹੋ ਜਾਣੇ ਆ ਦੁਬਾਰਾ। ਤੇ ਜਿੱਦਾਂ ਮਰਜ਼ੀ ਤੁਸੀਂ ਆ ਕੇ ਸਾਥੋਂ ਇਹ ਕੰਮ ਕਰਵਾ ਸਕਦੇ ਆ। ਤੇ ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਾ ਹੀ ਆਇਆਂ ਦਾ ਬਹੁਤ ਜੀ ਆਇਆਂ ਆਖਦਾ, ਬਹੁਤ ਧੰਨਵਾਦੀ ਹਾਂ। ਤੁਸੀਂ ਆਪਣਾ ਕੀਮਤੀ ਟਾਈਮ ਕੱਢਿਆ ਹੈ। ਤੇ ਇੱਕ ਵਾਰ ਦੁਬਾਰਾ ਸਾਡੀ ਐਨਆਰਆਈ ਟੀਮ ਦਾ, ਸਾਡੇ ਪੁਰਸ਼ੋਤਮ ਬੇਦੀ, ਪ੍ਰੇਮ ਬੇਦੀ ਜੀ, ਤਰਸੇਮ ਸਿੰਘ ਤੂਤੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਸਾਨੂੰ ਬਾਹਰ ਬੈਠੇ ਪ੍ਰੇਰਿਤ ਕਰਦੇ ਰਹਿੰਦੇ ਆ ਵੀ ਆਹ ਕੰਮ ਰਹਿ ਗਿਆ, ਪਿੰਡ ਦਾ ਆਹ ਰਹਿ ਗਿਆ। ਤੇ ਬਹੁਤ ਧੰਨਵਾਦ ਤੁਹਾਡਾ, ਤੁਸੀਂ ਪੂਰਾ ਸਹਿਯੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਹੁਣ ਸੇਠ ਸਾਹਿਬ, ਬੇਲਾ ਸੇਠ ਜੀ ਆਪਣੇ ਵਿਚਾਰ ਪੇਸ਼ ਕਰਨਗੇ। ਬੇਲਾ ਸੇਠ ਜੀ।
ਮੈਨੂੰ ਬੋਲਣਾ ਬੋਲਣਾ ਤਾਂ ਆਉਂਦਾ ਨਹੀਂ, ਪਰ ਐਵੇਂ ਕਹਿੰਦੇ ਆ ਪਿੰਡ ਕਰਕੇ ਫਿਰ ਅਸੀਂ ਆਪਾਂ ਕਹਿ ਵੀ ਨਹੀਂ ਸਕਦੇ ਕਿ ਅਸੀਂ ਜੀ ਬਹੁਤੇ ਨਖਰੇ ਸਾਨੂੰ ਆਉਂਦੇ ਨਹੀਂ। ਗੱਲ ਹੈ ਕਿ ਡਾਕਟਰ ਰਾਜ ਕੁਮਾਰ ਕਿਸੇ ਇੰਟਰੋਡਕਸ਼ਨ ਦਾ ਮੁਹਤਾਜ ਨਹੀਂ। ਸਾਡੇ ਦੀਵਾਰ ਤੇ ਲੱਗੀ ਹੋਈ ਫੋਟੋ ਦੇਖ ਕੇ ਛੋਟੇ ਛੋਟੇ ਬੱਚੇ ਕਹਿੰਦੇ, "ਡਾਕਟਰ ਰਾਜ ਕੁਮਾਰ ਜਿੰਦਾਬਾਦ।" ਜਿਹੜੇ ਦੂਜਿਆਂ ਦੇ ਬੱਚੇ ਉਹਦੀ ਜਿੰਦਾਬਾਦ ਕਰਦੇ ਆ, ਤੁਸੀਂ ਤਾਂ ਫਿਰ ਬਹੁਤ ਸਿਆਣੇ ਬੰਦੇ, ਤੁਸੀਂ ਸਾਰਿਆਂ ਨੂੰ ਜਾਣਦੇ, ਉਹਦੇ ਕੰਮਾਂ ਤੋਂ ਭਲੀ ਜਾਣਦੇ। ਤੁਸੀਂ ਜਿੰਦਾਬਾਦ ਕਿਉਂ ਨਹੀਂ ਕਰਾਓਗੇ? ਜਿੰਦਾਬਾਦ ਉਹਦੀ ਵੀ ਕਰਾਉਂਗੇ, ਉਹਦੇ ਮੁੰਡੇ ਦੀ ਵੀ ਕਰਾਉਂਗੇ।
ਤੋਂ ਪਹਿਲਾਂ ਲੀਹ ਬਣਾਉਣੀ ਪੈਂਦੀ ਤਾਂ ਕਿ ਗੱਡੀ ਇੱਧਰ ਉੱਧਰ ਨਾ ਹੋਏ, ਕਿਤੇ ਗੱਡੀ ਫਸ ਨਾ ਜਾਵੇ। ਉਹ ਚੱਬੇਵਾਲ ਦੇ ਵਾਸੀਓ।
ਪੁਰਸ਼ੋਤਮ ਬੇਦੀ ਜੀ, ਤਰਸੇਮ ਸਿੰਘ ਜੀ, ਸਾਡੇ ਨਗਰ ਦੇ ਸਰਪੰਚ ਰੀਨਾ ਸਿੱਧੂ ਜੀ, ਚੰਦਰ ਮੋਹਨ ਜੀ, ਰਣਬੀਰ ਸਿੰਘ ਜੀ, ਦਿਲਬਾਗ ਸਿੰਘ ਜੀ, ਪਰਮਿੰਦਰ ਸਿੰਘ ਜੀ, ਚਰਨਜੀਤ ਸਿੰਘ ਜੀ, ਬਲਵੀਰ ਸਿੰਘ ਜੀ ਤੇ ਸਾਡੇ ਜੋ ਚੱਬੇਵਾਲ ਦੇ ਕੋਆਰਡੀਨੇਟਰ ਸ੍ਰੀ ਹਰਗੋਬਿੰਦਪੁਰ ਤੋਂ ਹੁਣੇ ਹੁਣੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਕੇ ਗਏ ਨੀਲਮ ਜੀ, ਮੇਰੇ ਨਾਲ ਦਲਜੀਤ ਜੀ ਵੀ ਹੈਗੇ ਸ੍ਰੀ ਹਰਗੋਬਿੰਦਪੁਰ ਤੋਂ, ਤੇ ਵੱਖ-ਵੱਖ ਹਲਕਿਆਂ ਤੋਂ ਆਏ ਪਤਵੰਤੇ ਸੱਜਣ ਬਿਰਲਾ ਸੇਠ ਜੀ, ਰੋਮੀ ਜੀ, ਗੁਰਜੀਤ ਭਾਜੀ ਵੀ ਆ ਨਾਲ ਸਾਡੇ, ਗੋਪੀ ਭਾਜੀ ਆ, ਸਤਨਾਮ ਸਿੰਘ ਜੀ ਆਏ ਨੇ ਭੀਲੋਵਾਲ ਤੋਂ। ਬਹੁਤ ਸਾਰੇ ਜਾਣੇ ਪਹਿਚਾਨੇ ਚਿਹਰੇ ਆ। ਜੀਵਨ ਜੀ ਵੀ ਨੇ ਸਸੋਲੀ ਤੋਂ, ਡਾਕਟਰ ਰੋਸ਼ਨ ਨੇ ਬਡਲੇ ਤੋਂ, ਤੇ ਸਾਰੀ ਸਤਿਕਾਰਯੋਗ ਸਾਧ ਸੰਗਤ ਜੀ, ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸਾਥੀਓ, ਜਦੋਂ ਦਾ ਛੋਟਾ ਸੀ, ਉਦੋਂ ਦਾ ਡਾਕਟਰ ਰਾਜਕੁਮਾਰ ਜੀ ਨੂੰ ਸੇਵਾ ਕਰਦੇ ਹੀ ਦੇਖਦਾ ਆ ਰਿਹਾ। ਪਹਿਲਾਂ ਉਹ ਡਾਕਟਰੀ ਦੀ ਲਾਈਨ ਸੀ, ਫਿਰ ਜਦੋਂ ਰਾਜਨੀਤੀ 'ਚ ਆਏ, ਉਹਨਾਂ ਨੂੰ ਹੋਰ ਵੀ ਜ਼ਿਆਦਾ ਸੇਵਾ ਕਰਦੇ ਦੇਖਿਆ। ਜਦੋਂ ਡਾਕਟਰੀ 'ਚ ਸੀਗੇ, ਉਦੋਂ ਫਿਰ ਕਦੇ-ਕਦੇ ਹੀ ਘਰ ਆ ਜਾਂਦੇ ਸੀ, ਕਿਤੇ ਘੁੰਮਣ ਫਿਰਨ ਚੱਲ ਜਾਂਦੇ ਸੀ, ਫਿਰ ਉਹ ਵੀ ਬੰਦ ਹੋ ਗਿਆ। ਪਰ ਕਦੇ ਇਸ ਗੱਲ ਦਾ ਕੋਈ ਰੁਸਵਾ ਨਹੀਂ ਸੀ, ਕਿਉਂਕਿ ਮੈਨੂੰ ਪਤਾ ਹੈ ਕਿ ਉਹ ਹਮੇਸ਼ਾ ਲੋਕਾਂ ਦੀ, ਮਨੁੱਖਤਾ ਦੀ ਸੇਵਾ 'ਚ ਲੱਗੇ ਹੋਏ ਆ। ਤੇ ਉਸੇ ਹੀ ਸੇਵਾ ਨੂੰ ਸਿੱਖਦੇ ਹੋਏ ਮੈਂ ਵੀ ਅੱਗੇ ਚੱਲਿਆ। ਕਰਕੇ ਪੰਜਾਬ ਨੂੰ ਬਿਹਤਰ ਕਰਨ ਦੀ ਮਿਹਨਤ ਕਰ ਰਹੀ ਹੈ। ਡਾਕਟਰ ਰਾਜਕੁਮਾਰ ਚੱਬੇਵਾਲ ਜੀ ਬਾਰੇ ਤਾਂ ਤੁਹਾਨੂੰ ਪਤਾ ਹੀ ਹੈ, ਕਿਉਂਕਿ ਜੇ ਕੰਮ ਗਿਣਾਉਣ ਲੱਗ ਪਈਏ ਤਾਂ ਸਵੇਰ ਹੋ ਜਾਣੀ ਹੈ। ਬਹੁਤ ਸਾਰਾ ਰੁਜ਼ਗਾਰ ਮਿਲੇਗਾ, ਕਿਉਂਕਿ ਰੁਜ਼ਗਾਰ ਮੈਂ ਸਮਝਦਾ ਬਹੁਤ ਜ਼ਰੂਰੀ ਹੈ ਇੱਕ ਘਰ ਦੇ ਜੋ ਬਿਹਤਰੀ ਦੇ ਲਈ। ਤੇ ਸਿਰਫ ਉਹੀ ਨਹੀਂ, ਇੱਕ ਬਹੁਤ ਵਧੀਆ ਜੋ ITI polytechnic college ਲਿਆਇਆ ਜਾਏਗਾ, ਜਿਹਦੇ ਨਾਲ ਜੋ ਬੱਚਿਆਂ ਦੀ ਪੜ੍ਹਾਈ ਹੈ ਉਹ ਹੋਰ ਬਿਹਤਰ ਕੀਤੀ ਜਾਏਗੀ। ਤੇ ਜੋ ਸਾਡੀਆਂ ਗੁਰੂ ਘਰਾਂ ਨੂੰ ਜਾਣ ਵਾਲੀਆਂ ਸੜਕਾਂ ਆ, ਉਹ ਸਾਰੀਆਂ ਚੌੜੀਆਂ ਕਰਕੇ 18 ਫੁੱਟ ਕੀਤੀਆਂ ਜਾਣਗੀਆਂ। ਤੇ ਜੋ ਸਾਡੀ ਨਹਿਰ ਜਾਂਦੀ ਹੈ, ਬਿਸ ਦੁਆਬ ਦੀ ਨਹਿਰ, ਉਹਦੇ ਵੀ ਨਾਲ ਮੋਗੇ ਲਗਾ ਕੇ।
ਕਿਉਂਕਿ ਮੈਨੂੰ, ਖਾਸ ਕਰਕੇ ਮੈਨੂੰ, ਜ਼ਿਆਦਾਤਰ ਸਾਡੀਆਂ ਬੀਬੀਆਂ ਨੇ ਔਰ ਕੁਝ ਭਰਾਵਾਂ ਨੇ ਵੀ ਗੱਲ ਜ਼ਰੂਰ ਉਹਨਾਂ ਤੱਕ ਪਹੁੰਚਾਈ ਜਾਵੇ। ਸੋ ਇਹਨਾਂ ਨੂੰ ਪਤਾ ਤਾਂ ਹੈ, ਪਹੁੰਚ ਤਾਂ ਇਹਨਾਂ ਦੇ ਕੋਲ ਬਹੁਤ ਜਲਦੀਆਂ ਗਈਆਂ ਆ, ਹੌਲੀ ਹੌਲੀ ਪੂਰੀਆਂ ਵੀ ਹੋ ਰਹੀਆਂ, ਪਰ
ਹੈਲੋ, ਹੈਲੋ, ਨਗਰ ਵਾਸੀਓ, ਡਾਕਟਰ ਸਾਹਿਬ 2 ਮਿੰਟ ਦੇ ਵਿੱਚ ਤੁਹਾਡੇ ਕੋਲ ਪਹੁੰਚਣਾ ਹੈ। ਪਿੰਡ 'ਚ ਗੱਡੀ ਐਂਟਰ ਹੋ ਗਈ ਆ। ਡਾਕਟਰ ਰਾਜਕੁਮਾਰ, ਡਾਕਟਰ ਰਾਜਕੁਮਾਰ।
ਸੋ ਸਾਡੇ ਹਲਕੇ ਦੇ ਮਹਿਬੂਬ ਨੇਤਾ ਡਾਕਟਰ ਰਾਜਕੁਮਾਰ ਪਾਰਲੀਮੈਂਟ ਤੁਹਾਡੇ ਵਿੱਚ ਬਿਰਾਜਮਾਨ ਹੋ ਚੁੱਕੇ ਹਨ। ਮੈਂ ਜਿਨ੍ਹਾਂ ਜਿਨ੍ਹਾਂ ਨੂੰ ਰਿਕੁਐਸਟ ਕੀਤੀ ਸੀ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਇੱਕ ਨਵੀਂ ਸੇਧ ਦੇਣ ਜਾ ਰਹੇ ਹਨ, ਆਪਾਂ ਤੁਹਾਡੇ ਨਾਲ ਕਦੀ ਝੂਠ ਨਹੀਂ ਬੋਲਿਆ। ਜੇ ਚੱਬੇਵਾਲ ਦੇ ਵਿੱਚ ਸੀ ਤੇ ਚੱਬੇਵਾਲ ਜਿੱਥੇ ਤੁਸੀਂ 2 ਘੰਟੇ ਇੱਥੇ ਬੈਠ ਲਿਆ, 10 ਮਿੰਟ ਹੋਰ ਸਹੀ। ਮੈਂ ਸਾਰਿਆਂ ਬੰਦਿਆਂ ਨੂੰ ਇਹ ਕਹਿ ਕੇ ਆਇਆ ਸੀ, 3 ਵਜੇ ਤੋਂ 5 ਵਜੇ ਤੱਕ ਦਾ ਟਾਈਮ ਆਪਾਂ ਨੂੰ ਦਿਓ, ਅਸੀਂ ਫਿਰ 5 ਸਾਲ ਤੁਹਾਡੇ ਜਿਹੜੇ ਹੈਗੇ ਆ ਕੰਮ ਕਰਾਂਗੇ। ਕੀ ਕਰੀਏ ਜੀ ਹੁਣ? ਇਹ ਲੁਧਿਆਣੇ ਤੋਂ ਵੋਟ ਪਾਉਣ ਆਇਆ ਜੀ ਤੁਹਾਨੂੰ। ਸੋ ਮੈਂ ਬਹੁਤ ਕੁਝ ਨਹੀਂ ਕਹਿਣਾ ਚਾਹੁੰਦਾ, 1 ਮਿੰਟ ਜਾਂ 2 ਮਿੰਟ ਲਊਂਗਾ। ਜਿੱਦਾਂ ਭਗਵੰਤ ਮਾਨ ਨੇ ਉੱਥੇ ਕਿਹਾ ਸੀ ਨਾ ਗਿਆਨ ਦੇ ਵਿੱਚ ਕਿ ਉਮੀਦਾਂ ਤੁਹਾਡੀਆਂ, ਕਾਗਜ਼ ਡਾਕਟਰ ਇਸ਼ਾਂਕ ਕੁਮਾਰ ਔਰ ਡਾਕਟਰ ਰਾਜਕੁਮਾਰ ਦੇ ਦਸਤਖਤਾਂ ਦੇ ਨਾਲ।
ਅੱਜ ਤਿਆਰੀ ਪੂਰੀ ਕੀਤੀ ਹੈ।
ਮੇਰੀ ਛੋਟੀ ਭੈਣ, ਇਸ ਨਗਰ ਦੀ ਨਵ ਨਿਯੁਕਤ ਸਰਪੰਚ ਮਿਸਿਸ ਸਿੱਧੂ ਜੀ, ਰੀਨਾ ਸਿੱਧੂ ਜੀ, ਚਰਨਜੀਤ ਜੀ ਤੇ ਅਤੀ ਸਤਿਕਾਰਯੋਗ ਮੇਰੇ ਜਿੰਨੇ ਵੀ ਸਾਡੇ ਸਰਪੰਚ ਸਾਹਿਬਾਨ ਬੈਠੇ ਨੇ, ਸਤਨਾਮ ਜੀ ਬੈਠੇ ਨੇ, ਬਿਰਲਾ ਜੀ ਸਾਡੇ ਮੰਚ ਦਾ ਸੰਚਾਲਨ ਕਰ ਰਹੇ ਨੇ ਤੇ ਜਿੰਨੇ ਵੀ ਸਾਡੇ ਸਾਥੀ ਸਾਰੇ, ਸਾਰਿਆਂ ਦੇ ਨਾਮ ਸਾਰੇ ਬਹੁਤ ਅਜ਼ੀਜ਼ ਹੈ ਤੇ ਦਿਲ ਦੇ ਕਰੀਬ ਹੈ। ਸੋ ਮੈਂ ਸਾਰਿਆਂ ਦਾ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਔਰ ਮੈਂ ਮਹਿਸੂਸ ਕਰ ਸਕਦਾ ਕਿ ਕਾਫੀ ਦੇਰ ਹੋ ਗਈ ਔਰ ਲੇਟ ਆਉਣ ਦੇ ਲਈ ਮੈਂ ਮਾਫੀ ਚਾਹੁੰਦਾ। ਜਿੱਥੇ ਤੱਕ ਕੰਮਾਂ ਦਾ ਸਵਾਲ ਹੈ ਤੇ ਚੱਬੇਵਾਲ ਦੇ ਵਿੱਚ ਸਾਨੂੰ ਹਮੇਸ਼ਾ ਕੰਮ ਕਰਨ ਦੀ ਸਮੱਸਿਆ ਆਉਂਦੀ ਰਹੀ, ਕਿਉਂਕਿ ਕਿਤੇ ਸਰਕਾਰ ਹੋਰ ਤੇ ਸਰਪੰਚ ਹੋਰ। ਤੇ ਇਸ ਵਾਰ ਸਾਡੀ ਖੁਸ਼ਕਿਸਮਤੀ ਹੈ ਕਿ ਸਾਡੀ ਕੁੜੀ ਪੜ੍ਹੀ ਲਿਖੀ ਸਰਪੰਚ ਬਣੀ ਹੈ ਔਰ ਸਰਕਾਰ ਦੇ ਨਾਲ ਸਹਿਮਤ ਵੀ ਹੈ। ਸਾਰੀ ਪੰਚਾਇਤ ਸਰਕਾਰ ਦੇ ਨਾਲ ਸਹਿਮਤ ਹੈ। ਔਰ ਇਸ ਤੋਂ ਪਹਿਲਾਂ ਰੋਮੀ ਜੀ ਵੀ ਸਾਡੇ ਸਰਪੰਚ ਸਾਹਿਬ ਰਹੇ, ਉਹਨਾਂ ਦੇ ਸਮੇਂ ਵੀ ਕਾਫੀ ਕੰਮ ਹੋਇਆ। ਪਰ ਸਾਡੀ ਕੋਸ਼ਿਸ਼ ਇਹ ਹੈ ਕਿ ਜਿਹੜਾ ਚੱਬੇਵਾਲ ਪਿੰਡ ਹੈ, ਜਿਹਦੇ ਨਾਮ ਤੇ ਹਲਕੇ ਦਾ ਨਾਮ ਹੈ, ਜਿਹਦੇ ਨਾਮ ਤੇ ਮੇਰਾ ਨਾਮ ਵੀ ਹੈ, ਤੇ ਕਈਆਂ ਨੂੰ ਤਾਂ ਮੇਰਾ ਨਾਮ ਵੀ ਨਹੀਂ ਪਤਾ, ਚੱਬੇਵਾਲ ਸਾਹਿਬ ਹੀ ਕਹਿੰਦੇ ਆ।
ਤੇ ਮੇਰੀ ਇਹ ਕੋਸ਼ਿਸ਼ ਹੈ ਕਿ ਆਪਾਂ ਚੱਬੇਵਾਲ ਨੂੰ ਇੱਕ ਮਾਡਲ ਵਿਲੇਜ ਬਣਾਈਏ, ਮਾਡਲ ਸ਼ਹਿਰ ਬਣਾਈਏ, ਤਾਂ ਕਿ ਇੱਥੇ ਰਹਿਣ ਵਾਲਾ ਹਰ ਕੋਈ ਮਾਣ ਮਹਿਸੂਸ ਕਰ ਸਕੇ। ਔਰ ਕੰਮ, ਜਿਸ ਤਰ੍ਹਾਂ ਕੰਮਾਂ ਦੀ ਗੱਲ ਹੈ, ਆਪਣੇ ਬਹੁਤ ਕੰਮ ਹੋਏ। ਬਿਜਲੀ ਦਾ ਬਿੱਲ ਤਾਂ ਮੇਰਾ ਖਿਆਲ ਸਾਰੇ ਭੁੱਲ ਗਏ ਕਿ ਆਉਂਦਾ ਵੀ ਕਿ ਨਹੀਂ ਆਉਂਦਾ। ਬਿਜਲੀ ਦਾ ਬਿੱਲ ਕਿਸੇ ਦਾ ਨਹੀਂ ਆਉਂਦਾ। ਹੁਣ ਬੀਬੀਆਂ ਦਾ ਜ਼ਰੂਰ ਇਹਦਾ 4-5 ਹਜ਼ਾਰ ਰੁਪਇਆ ਆਪਣਾ ਘਟ ਗਿਆ, ਮਾਫ ਹੋ ਗਿਆ, ਤੇ ਹੁਣ 1000 ਰੁਪਇਆ ਬੀਬੀਆਂ ਦਾ ਜ਼ਰੂਰ ਰਹਿੰਦਾ, ਉਹ ਆਪਾਂ ਜਲਦੀ ਦੇ ਤੇ ਬਾਕੀ ਇਸ ਤੋਂ ਇਲਾਵਾ ਚੱਬੇਵਾਲ ਦੇ ਵਿੱਚ ਐਜੂਕੇਸ਼ਨ, ਪੜ੍ਹਾਈ ਨੂੰ, ਸਿਹਤ ਸੇਵਾਵਾਂ ਨੂੰ ਬਿਹਤਰ ਕਰਨਾ, ਉਹ ਸਾਡਾ ਮੇਰਾ ਮੁੱਖ ਏਜੰਡਾ ਰਹੇਗਾ। ਔਰ ਮੈਂ ਤੇ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ, ਜ਼ਿਆਦਾ ਸਮਾਂ ਨਹੀਂ ਲੈਣਾ, ਕਿ ਡਾਕਟਰ ਇਸ਼ਾਂਕ ਉਮੀਦਵਾਰ ਔਰ ਤੁਹਾਡੇ ਚ ਵੋਟਾਂ ਲਈ ਕਈਆਂ ਨੇ ਆਣਾ ਹੈ, ਹਰ ਪਾਰਟੀ ਨੇ ਆਣਾ ਹੈ। ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਆਉਣ ਦਾ ਹੱਕ ਹੈ ਔਰ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਵੀ ਰੱਖਣੇ। ਤੇ ਮੈਂ ਸਿਰਫ ਇੰਨਾ ਕਹਿਣਾ ਚਾਹੁੰਦਾ ਵੀ ਇਹ ਜਿਹੜਾ ਚੋਣ ਹੈ, ਜਿਮਨੀ ਚੋਣ ਹੈ, ਇਸ ਜਿਮਨੀ ਚੋਣ ਦੇ ਵਿੱਚ ਕੋਈ ਸਰਕਾਰ ਨਹੀਂ ਬਦਲਣੀ, ਸਰਕਾਰ ਆਮ ਆਦਮੀ ਪਾਰਟੀ ਹੈ। ਔਰ ਸਭ ਤੋਂ ਸੁਨਹਿਰੀ ਮੌਕਾ ਇਹ ਹੈ ਕਿ ਤੁਸੀਂ ਸਾਰਿਆਂ ਦਾ ਤੁਹਾਡਾ ਧੰਨਵਾਦ, ਤੁਸੀਂ ਮੈਨੂੰ ਮੈਂਬਰ ਪਾਰਲੀਮੈਂਟ ਬਣਾਇਆ, ਐਮਐਲਏ ਬਣਾਇਆ। ਜੇਕਰ ਆਪਣਾ ਐਮਐਲਏ ਵੀ ਆਪਣਾ ਹੋਏਗਾ, ਸਰਕਾਰ ਵੀ ਆਪਣੀ ਹੋਏਗੀ, ਤੇ ਕੰਮਾਂ ਦੀ ਪਹਿਲਾਂ ਵੀ ਰੁਕਾਵਟ ਨਹੀਂ ਆਈ। ਤੁਸੀਂ ਦੇਖਿਆ ਹੋਣਾ ਵੀ ਰਿਕਾਰਡ ਤੋੜ ਕੰਮ ਕੀਤੇ। ਨਹੀਂ ਤਾਂ ਮੈਨੂੰ ਕਈ ਵਾਰ ਅਸੀਂ ਜਿੰਨੇ ਵੀ ਸਰਵੇ ਦੇਖਦੇ ਆ, ਜਿੰਨੀਆਂ ਵੀ ਰਿਪੋਰਟਾਂ ਦੇਖਦੇ ਆ, ਲੋਕ ਲੀਡਰਾਂ ਨੂੰ ਬੁਰਾ ਭਲਾ ਹੀ ਕਹਿੰਦੇ ਆ, ਪਰ ਮੈਨੂੰ ਖੁਸ਼ੀ ਹੈ, ਮੈਂ ਜਿੰਨੇ ਵੀ ਆਪਣੇ ਸਰਵੇ ਰਿਪੋਰਟਾਂ ਵੀ ਦੇਖੀਆਂ, ਉਹਦੇ 'ਚ ਕੋਈ ਘੱਟੋ ਘੱਟ ਮਾੜਾ ਨਹੀਂ ਕਹਿੰਦਾ। ਲੋਕ ਇਹ ਜ਼ਰੂਰ ਕਹਿੰਦੇ ਵੀ ਡਾਕਟਰ ਸਾਹਿਬ ਕੰਮ ਕਰ ਦਿੰਦੇ ਔਰ ਐਸੇ ਕੰਮ ਕੀਤੇ ਆ ਜਿਹੜੇ ਅੱਜ ਤੱਕ ਕਿਸੇ ਨੇ ਕੀਤੇ। ਚਾਹੇ ਆ ਬਸੀ ਕਲਾਂ ਦੇ, ਬਸੀ ਕਲਾਂ ਵਾਲੇ ਸਾਥੀ ਸਾਡੇ ਆਏ ਆ, ਪੰਡਿਤ ਜੀ ਕਿੱਥੇ? ਸੋ ਬਸੀ ਕਲਾਂ ਦੇ ਪੁਲ ਦੀ ਗੱਲ ਹੋਵੇ, ਬਿਸ਼ੋਈ ਦੇ ਪੁਲ ਦੀ ਗੱਲ ਹੋਵੇ, ਟੌਲੀਆਂ, ਡਾਂਡੀਆਂ ਔਰ ਨਹਿਰ ਤੇ ਕਈ ਪੁਲ ਅਸੀਂ ਬਣਾਏ ਆ, ਸੜਕਾਂ ਬਣਾਈਆਂ, 18 ਫੁੱਟ ਚੌੜੀਆਂ ਸੜਕਾਂ ਬਣਾਈਆਂ, ਕਾਲਜ ਬਣਾਇਆ, ਹਸਪੀਟਲ ਵਧੀਆ ਬਣਾਏ। ਸੋ ਇਸ ਕਰਕੇ ਕੰਮਾਂ ਦੀ ਕੋਈ ਪ੍ਰੋਬਲਮ ਨਹੀਂ। ਮੈਂ ਇਹੀ ਬੇਨਤੀ ਕਰਨੀ ਚਾਹੁੰਦਾ, ਹੁਣ ਬੀਜੇਪੀ ਤੋਂ ਉਮੀਦਵਾਰ ਤੁਹਾਨੂੰ ਪਤਾ ਹੀ ਹੈ, ਬੀਜੇਪੀ ਨੂੰ ਵੋਟ ਪਾ ਕੇ ਕੋਈ ਰਾਜੀ ਨਹੀਂ, ਕਿਉਂਕਿ ਜੋ ਬੀਜੇਪੀ ਨੇ ਕਿਸਾਨੀ ਦਾ ਘਾਣ ਕੀਤਾ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ।
ਔਰ ਇਸ ਤੋਂ ਇਲਾਵਾ ਕਾਂਗਰਸ ਦੀ ਗੱਲ ਕਰ ਲਈਏ, ਕਾਂਗਰਸ ਦਾ ਉਮੀਦਵਾਰ ਕਿਸੇ ਨੇ ਦੇਖਿਆ ਨਹੀਂ ਨਾ ਸੁਣਿਆ। ਪਹਿਲਾਂ ਕਿਸੇ ਨੇ ਦੇਖਿਆ ਨਾ ਸੁਣਿਆ। ਔਰ ਜਿਹੜੇ ਉਮੀਦਵਾਰ ਨੂੰ ਲੈ ਕੇ ਘੁੰਮਦੇ ਆ, ਉਹ ਵਿਚਾਰੇ ਆਪ ਦਾਗੀ ਆ, ਉਹ ਵਿਚਾਰੇ ਆਪ ਦਾਗਦਾਰ ਆ। ਸੋ ਜਿਹੜਾ ਬੰਦਾ ਆਪ ਦਾਗਦਾਰ ਆ ਜਾਂ ਆਪ ਭ੍ਰਿਸ਼ਟਾਚਾਰ 'ਚ ਲਿਪਤ ਆ, ਉਹ ਕੀ ਕਿਸੇ ਨੂੰ ਵੋਟਾਂ ਪਾਊਗਾ? ਸੋ ਇਸ ਕਰਕੇ ਮੇਰੀ ਆਪ ਸਭ ਨੂੰ ਇਹੀ ਬੇਨਤੀ ਹੈ, ਜਿਹੜਾ ਮਰਜ਼ੀ ਗੁੰਮਰਾਹ ਕਰੇ, ਆਪਾਂ ਵੋਟ ਇਸ ਵਾਰ ਵਿਕਾਸ ਦੇ ਨਾਮ ਤੇ ਪਾਣੀ ਹੈ, ਚੱਬੇਵਾਲ ਪਿੰਡ ਦੇ ਵਿਕਾਸ ਦੇ ਨਾਮ ਤੇ ਪਾਣੀ ਹੈ, ਸਰਕਾਰ ਦੇ ਨਾਮ ਤੇ ਪਾਣੀ ਹੈ, ਤਾਂ ਕਿ ਆਪਾਂ ਚੱਬੇਵਾਲ ਪਿੰਡ ਨੂੰ ਆਪਾਂ ਬਹੁਤ ਬਿਹਤਰ, ਬਹੁਤ ਖੂਬਸੂਰਤ ਬਣਾਉਣਾ ਚਾਹੁੰਦੇ ਹਾਂ, ਤਾਂ ਕਿ ਉਸ ਦੇ ਵਿੱਚ ਤੁਹਾਡਾ ਸਹਿਯੋਗ ਹੋਵੇ। ਸੋ ਅਖੀਰ ਦੇ ਵਿੱਚ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਸਾਰੇ ਇਕੱਠੇ ਹੋਈਏ ਔਰ ਇਹ ਵੀ ਆ ਵੀ ਜਿਸ ਪਿੰਡ ਦੇ ਵਿੱਚੋਂ 90% ਤੋਂ ਵੀ ਜ਼ਿਆਦਾ ਵੋਟਾਂ ਪਈਆਂ ਆਮ ਆਦਮੀ ਪਾਰਟੀ ਨੂੰ, ਉੱਥੇ 50 ਲੱਖ ਤੋਂ ਜ਼ਿਆਦਾ, ਸਰਪੰਚ ਸਾਹਿਬ, ਉਸ ਪਿੰਡ ਦੇ ਵਿਕਾਸ ਲਈ ਅਸੀਂ ਜਿਹੜੀ ਰਾਸ਼ੀ ਅਲੱਗ ਤੌਰ ਤੇ, ਕਹਿੰਦੇ ਸਾਡੇ ਤੋਂ ਜ਼ਿਆਦਾ ਡਬਲ ਕਰ ਦਿਓ। ਠੀਕ ਹੈ ਜੀ।
1 ਕਰੋੜ ਸਾਡੇ ਨਾਲ ਵਾਅਦਾ ਕੀਤਾ, ਤੁਸੀਂ ਵੋਟਾਂ ਪਾਓ, ਸੈਂਟ ਪਰਸੈਂਟ 1 ਕਰੋੜ ਚੱਬੇਵਾਲ ਨੂੰ ਆਊਗਾ।
ਔਰ ਬਹੁਤ ਸਾਰੇ ਕਰੋੜਾਂ ਰੁਪਏ ਦੇ ਫੰਡ ਆਉਣਗੇ, ਪਰ ਤੁਸੀਂ ਆਪਣਾ ਵਧੀਆ ਕੰਮ ਕਰਾਂਗੇ, ਪੜ੍ਹੇ ਲਿਖੇ ਬੱਚੇ ਆ।
ਉਹਨਾਂ ਨੇ ਸਾਡੇ ਲਈ ਕੀਮਤੀ ਸਮਾਂ ਡਾਕਟਰ ਸਾਹਿਬ ਨੇ ਕੱਢਿਆ ਔਰ ਅਸੀਂ ਡਾਕਟਰ ਸਾਹਿਬ ਨੂੰ ਯਕੀਨ ਦਿਵਾਉਂਦੇ ਹਾਂ ਕਿ ਅਸੀਂ ਇੱਥੋਂ ਪਿੰਡ ਦੇ ਵਿੱਚੋਂ ਡਾਕਟਰ ਸਾਹਿਬ ਨੂੰ ਇੱਕ ਵੱਡੀ ਲੀਡ ਦੇ ਉੱਤੇ ਜਿਤਾ ਕੇ ਭੇਜਾਂਗੇ ਔਰ ਸਾਡਾ ਸਾਰਿਆਂ ਦਾ ਪ੍ਰਣ ਰਹੇਗਾ, ਡਾਕਟਰ ਸਾਹਿਬ ਲਈ ਅਸੀਂ ਜ਼ਰੂਰ ਖੜਾਂਗੇ ਜੀ ਔਰ ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਕਰਾਂਗੇ। ਧੰਨਵਾਦ। ਤੇ ਮੇਰੀ ਇੱਕ ਰਿਕੁਐਸਟ ਵੀ ਆ ਵੀ ਜਿਹੜੇ ਭਾਜੀ।